ਮੇਰੇ ਇੱਕ ਭਰਾ ਨੇ ਸਵਾਲ ਕੀਤਾ ਕਿ ਅਸੀਂ ਜਿਹੜੀਆਂ ਬਰਸਾਤ ਦੇ ਨਾਲ ਸੜਕਾਂ ਟੁੱਟੀਆਂ ਨੇ, ਉਹਦਾ ਕੀ ਕਰਨ ਜਾ ਰਹੇ ਹਾਂ। ਮੈਂ ਦੱਸਣਾ ਚਾਹਾਂਗਾ ਕਿ ਮੇਰੇ ਹਲਕੇ ਦੀ ਮੈਂ ਗੱਲ ਕਰਾਂ ਤੇ ਮੇਰੇ ਹਲਕੇ ਦੇ ਵਿੱਚ ਤਿੰਨ ਮੇਨ ਰੋਡਾਂ, ਚਾਰ ਮੇਨ ਰੋਡਾਂ, ਇੱਕ ਤਾਂ ਜੱਸੀਆਂ ਰੋਡ ਦੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ, ਔਰ ਉਸੇ ਨਾਲ ਕੈਲਾਸ਼ ਸਿਨੇਮਾ ਰੋਡ ਤੋਂ ਫਾਊਂਟੇਨ ਚੌਂਕ, ਉਹ ਰੋਡ ਅਸੀਂ ਤਿੰਨ ਚਾਰ ਦਿਨ ਸਟਾਰਟ ਕਰਨ ਲੱਗੇ ਹਾਂ। ਆਪਣਾ ਬਿੰਦਰਾ ਮੰਡ ਰੋਡ ਤੋਂ ਲੈ ਕੇ ਪਵੇਲੀਅਨ ਮਾਲ ਤੱਕ ਉਹ ਰੋਡ ਦਾ ਸਟਾਰਟ ਕਰਨ ਜਾ ਰਹੇ ਹਾਂ। ਦਮੋਰੀਆ ਪੁਲ ਤੋਂ ਲੈ ਕੇ ਲੱਕੜ ਵਾਲੇ ਬ੍ਰਿਜ, ਜਿਹੜਾ ਨਵਾਂ ਬ੍ਰਿਜ ਬਣਿਆ, ਉਸ ਬ੍ਰਿਜ ਤੱਕ, ਓਲਡ ਕੋਰਟ ਤੱਕ ਉਹ ਰੋਡ ਬਣਨ ਜਾ ਰਹੀ ਹੈ। ਅਸੀਂ ਪੰਜ ਛੇ ਦਿਨ ਦੇ ਵਿੱਚ ਉਹਨੂੰ ਸਟਾਰਟ ਕਰ ਦੇਣਾ। ਤਕਰੀਬਨ ਜਿੰਨੀਆਂ ਹਲਕੇ ਦੀਆਂ ਮੇਨ ਰੋਡਾਂ ਨੇ, ਜਿੰਨੀਆਂ ਵੀ ਹਲਕੇ ਦੇ ਮੇਨ ਰੋਡਾਂ ਨੇ, ਸਾਰੀਆਂ ਹੀ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਕੰਪਲੀਟ ਕਰ ਦੇਣੀਆਂ।
ਬਾਹਰ ਨੌਰਥ ਏਰੀਆ ਤੇ ਤੇ ਸੜਕਾਂ ਟੁੱਟੀਆਂ ਉੱਥੇ ਜੀ।
ਜਿੱਥੇ ਜਿੱਥੇ ਟੁੱਟ ਗਈਆਂ, ਸਾਰੇ ਮੇਰੇ ਐਸਟੀਮੇਟ ਤਿਆਰ ਨੇ, ਵਰਕ ਆਰਡਰ ਨੇ, ਸਾਰੇ ਅਸੀਂ ਸਟਾਰਟ ਕਰ ਦੇਣਾ। ਜਿੱਥੇ ਮੇਜਰ ਜ਼ਿਆਦਾ ਐਮਰਜੈਂਸੀ ਲੋੜ ਹੈ, ਅਸੀਂ ਉੱਥੇ ਪੈਚ ਵਰਕ ਕਰਨ ਜਾ ਰਹੇ ਹਾਂ।
ਇੱਥੇ ਸੀਵਰੇਜ ਦੀ ਸਫਾਈ ਨੂੰ ਵੀ ਲੈ ਕੇ।
ਹੋਰ ਸੀਵਰੇਜ ਦੀ ਸਫਾਈ ਵੀ ਟੋਟਲ ਸਾਰੀ ਚੱਲ ਰਹੀ ਹੈ, ਕੋਈ ਦਿੱਕਤ ਨਹੀਂ ਆ ਰਹੀ। ਪਰ ਜਿਹੜੀ ਮੇਨ ਰੋਡ ਜਲੰਧਰ ਬਾਈਪਾਸ ਚੌਂਕ ਤੋਂ ਲੈ ਕੇ ਜਗਰਾਉਂ ਪੁਲ ਤੱਕ ਹੈ, ਜਗਰਾਉਂ ਪੁਲ ਤੋਂ ਵਾਪਸੀ ਜਿਹੜੀ ਰੋਡ ਹੈ, ਉਹ ਵੀ ਅਸੀਂ ਡੇਢ ਮਹੀਨੇ ਦੇ ਵਿੱਚ ਸਾਰੀ ਨਵੀਂ ਬਣਾ ਦੇਣੀ ਹੈ।
ਠੀਕ ਹੈ।
ਕੋਈ ਰੋਡ ਜਿਹੜੀ ਐਸੀ ਨਹੀਂ ਰਹਿਣੀ ਕਿ ਜਿਹੜੀ ਲੋਕਾਂ ਦੇ ਵਿੱਚ ਦਿੱਕਤ ਵਾਲੀ ਗੱਲ ਬਣੇ। ਅਸੀਂ ਸਾਰੀਆਂ ਹੀ ਦੋ ਦੋ ਮਹੀਨੇ, ਢਾਈ ਮਹੀਨੇ ਦੇ ਵਿੱਚ ਬਿਲਕੁਲ ਸਾਰੀਆਂ ਦੁਬਾਰਾ ਤੋਂ ਪੈਚ ਵਰਕ ਵੀ ਨਵੀਆਂ ਹੀ ਬਣਾ ਦੇਣੀਆਂ।
ਬੱਗਾ ਸਾਹਿਬ, ਲੋਕਾਂ ਦੇ ਵਿੱਚ ਕਿੰਨੀ ਕੁ ਖੁਸ਼ੀ ਹੈ ਕਿਉਂਕਿ ਨਵੀਆਂ ਸੜਕਾਂ ਮਿਲਣ ਜਾ ਰਹੀਆਂ ਨੇ?
ਬਹੁਤ ਵੱਡੀ ਖੁਸ਼ੀ ਆ। ਤੁਸੀਂ ਦੇਖਦੇ ਹੋ ਲੋਕੀ ਲੋਕੀ ਵਾਜਾਂ ਮਾਰਦੇ, ਲੀਡਰ ਆ ਜਾਓ ਯਾਰ ਇੱਥੇ, ਲੀਡਰ ਲੋਕੀ ਵਾਜਾਂ ਮਾਰਦੇ ਆ ਯਾਰ। ਕਿੰਨਾ ਫਰਕ ਹੈ, ਲੋਕ ਪਿਆਰ ਦਿੰਦੇ ਆ, ਲੋਕ ਸਤਿਕਾਰ ਦਿੰਦੇ ਆ। ਇਹ ਸਾਰਾ ਪਿਆਰ ਹੈ ਜਿਹੜੇ ਲੋਕ ਸਾਰੇ ਖੜੇ ਆ। ਇਹ ਕੋਈ ਦਬਕੇ ਨਾਲ ਜਾਂ ਏਦਾਂ ਨਹੀਂ ਆਏ, ਇਹ ਸਾਰੇ ਮਨੋਂ ਹੋ ਕੇ ਆਏ ਆ। ਆ ਬਾਜ਼ਾਰ ਦੇ ਸਾਰੇ ਲੋਕ ਖੜੇ ਆ, ਇਸ ਕਰਕੇ ਸ਼ਾਪ ਤੋਂ ਸਾਰੀ ਖੜੀ ਹੈ। ਔਰ ਮੇਰੇ ਕੌਂਸਲਰ ਜਿਨ੍ਹਾਂ ਨੇ ਦਿਨ ਇੱਕ ਰਾਤ ਕੀਤੀ ਹੈ ਸਾਰਿਆਂ ਨੇ, ਮੈਂ ਬਾਈ ਦੇ ਮੈਂ ਨਾਂ ਲੈਣ ਲੱਗਾ ਸਾਰਿਆਂ ਦੇ ਰੱਬ ਅੱਗੇ। ਆ ਦੋ ਤਾਂ ਮੇਰੇ ਕੋਲ ਹੀ ਖੜੇ ਆ ਮੇਰੇ ਸੱਜੇ ਪਾਸੇ, ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ, ਕਿਉਂਕਿ ਜਦੋਂ ਜਦੋਂ ਵੀ ਸਾਨੂੰ ਦਿੱਕਤ ਆਈ ਹੈ ਨਾ, ਅਸੀਂ ਰਲ ਕੇ ਉਹਦਾ ਹੱਲ ਕੀਤਾ। ਇਸ ਕਰਕੇ ਲੁਧਿਆਣਾ ਵਾਸੀਆਂ ਨੂੰ ਮੈਂ ਇੱਕੋ ਅਪੀਲ ਕਰਾਂਗਾ, ਰਿਲੈਕਸ ਜਿੱਦਾਂ ਤੁਸੀਂ ਦੋ ਮਹੀਨਾ ਪਹਿਲੇ ਕੀਤਾ ਸੀ, ਪੰਦਰਾਂ ਦਿਨ ਹੋਰ ਰਿਲੈਕਸ ਕਰ ਲਓ, ਤੁਹਾਡੀਆਂ ਸਾਰੀਆਂ ਰੋਡਾਂ ਅਸੀਂ ਵਧੀਆ ਬਣਾ ਦਿੰਦੇ ਹਾਂ। Thank you.